ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ, ਤੇ ਨਵੀਂ ਵੀਡੀਓ ਦੇ ਵਿੱਚ ਲੈ ਕੇ ਆ ਗਏ ਧਮਾਕਾ ਤੁਹਾਡੇ ਲਈ। ਇੱਕ ਪਿੰਡ ਲੋਹਾਮ ਦੇ ਵਿੱਚੋਂ ਕਰਨ ਵੀਰ ਦੇ ਘਰੋਂ ਦੋ ਕੱਟੀਆਂ ਵਿਖਾਵਾਂਗੇ ਤੁਹਾਨੂੰ। ਕਰਨ ਬਾਈ ਦੇ ਕੋਲੇ ਪਹੁੰਚੇ ਹੋਏ ਆ, ਲੋਹਾਰਾਂ ਦਾ ਬਾਈ ਕੰਮ ਕਰਦੇ, ਫਿਰ ਨਾਲ ਦੀ ਨਾਲ ਬਾਈ ਹੁਣੇ ਆ ਗਏ ਮਿੱਤਰੋ ਝੋਟੀਆਂ ਕੱਟੀਆਂ ਵਾਲੇ ਪਾਸੇ। ਅੱਜ ਕਰਦੇ ਆ ਗੱਲਬਾਤ ਆਪਾਂ ਕਰਨ ਬਾਈ ਦੇ ਨਾਲ ਵੀ ਕੀ ਡਿਟੇਲ ਆ ਦੋ ਜਾਨਵਰਾਂ ਦੀ। ਕਰਨ ਵੀਰੇ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹੋਰ ਸਿਹਤਾਂ ਠੀਕ ਆ?
ਠੀਕ ਹੈ ਜੀ, ਵਧੀਆ।
ਠੀਕ ਆ। ਕਰਨ ਬਾਈ, ਫਿਰ ਤੇਰੇ ਪਿੱਛੇ ਕੱਟੀ ਖੜੀ ਜਿਹੜੀ, ਕਿੰਨੀ ਉਮਰ ਦੀ ਬਾਈ?
ਇਹ ਹੈ ਜੀ ਇੱਕ ਸਾਲ ਦੀ ਹੈਗੀ ਹੈ।
ਠੀਕ ਆ ਵੀਰੇ, ਕੋਈ ਸੀਮਨ ਦਾ ਰਿਕਾਰਡ ਪਤਾ ਕਿ ਨਹੀਂ ਵੀਰੇ?
ਹਾਂ, ਨਹੀਂ ਵੀਰੇ, ਆਪਾਂ ਨੂੰ ਨਹੀਂ ਪਤਾ।
ਠੀਕ ਆ ਬਾਈ, ਤੇ ਕੀ ਰੇਟ ਰਹੂਗਾ ਬਾਈ?
ਰੇਟ ਵੀਰੇ ਦਾ ਅਠਾਈ ਹਜ਼ਾਰ ਹੈ।
ਹਾਂਜੀ, ਠੀਕ ਆ, ਮਾਨਤਾਨੀ ਦੇ ਵਿੱਚ ਕੱਢੀ ਬਾਹਰ ਨੂੰ ਤੋਰੀ ਵੀਰੇ।
ਅਠਾਈ ਹਜ਼ਾਰ ਮਾਨ ਤਾਨ ਕਰ ਦਾਂਗੇ। ਹਾਂ,
ਲੈ ਵੀ ਮਿੱਤਰੋ, ਇੱਕ ਸਾਲ ਦੀ ਇਹਦੀ ਉਮਰ ਆ ਥੋੜੀ ਜੀ, ਤੇ ਬਾਈ ਬਾਹਲੇ ਚੰਗੇ ਅੰਗਾ ਪੈਰਾਂ ਦੇ ਵਿੱਚ ਕੱਟੀ ਆ। ਯਕੀਨ ਕਰਿਓ ਮੈਂ ਕੋਲੇ ਵੇਖਦਾ ਪਿਆ, ਤੁਸੀਂ ਯੂ ਮਤਲਬ YouTube ਤੇ ਵੇਖਦੇ ਜਾਂ Facebook ਤੇ ਵੇਖਦੇ ਆ, ਤੁਹਾਡਾ ਇਹ ਫਰਕ ਆ। ਮੈਂ ਕੋਲੇ ਕੱਟੀ ਦੇ ਕੋਲੇ ਆ, ਅੰਗ ਉਂਗ ਕੱਟੀ ਦੇ ਬਹੁਤ ਚੰਗੇ ਆ ਮਿੱਤਰੋ। ਟੇਢੀ ਧਾਰੀ ਦੇ ਵਿੱਚ ਆ, ਮੱਥੇ ਤੇ ਪਟਾ ਵਾ, ਟੇਢੀ ਧਾਰੀ ਦੇ ਵਿੱਚ ਤੇ ਚਾਰੇ ਪੈਰਾਂ ਤੇ ਹੈਗੇ ਨਿਸ਼ਾਨ। ਮੈਨੂੰ ਲੱਗਦਾ ਇੱਕ ਪੈਰ ਤੇ ਥੋੜਾ ਬਹੁਤਾ ਜੇ ਘੱਟ ਹੋ ਸਕਦਾ, ਬਾਕੀ ਨਹੀਂ, ਵੈਸੇ ਪੂਰੇ ਹੀ ਹੋਣਗੇ, ਕਿਉਂਕਿ ਬਾਈ ਦੀ ਖਰੀਦ ਆ ਤੇ ਖਰੀਦ ਵਾਲਾ ਜਾਨਵਰ ਮਾੜਾ ਨਹੀਂ ਲੈ ਕੇ ਆਉਂਦਾ ਹੁੰਦਾ। ਝੋਲੀ ਝਾਲੀ ਦੀ ਕੱਟੀ ਚੰਗੀ ਆ ਪੂਰੀ ਮਿੱਤਰੋ। ਤੇ ਬਾਕੀ ਗੱਲਬਾਤ ਦੇ ਲਈ ਮੈਂ ਨੰਬਰ ਵੀ ਲੈ ਦੂੰਗਾ। ਦੇਣ ਲੈਣ ਦੇ ਵਾਲਾ ਰੇਟ ਉਸਤਾਦ?
ਦੇ ਲੈਣ ਵੀਰੇ ਆਪਾਂ ਸਤਾਈ ਹਜ਼ਾਰ ਦੀ ਦੇ ਦਾਂਗੇ ਯਾਰ।
ਸਤਾਈ ਹਜ਼ਾਰ ਦੀ।
ਹਾਂ,
ਠੀਕ ਹੈ ਬਾਈ, ਤੇ ਨਾਲ ਦੀ ਕੱਟੀ ਵੀਰੇ?
ਨਾਲ ਦੀ ਕੱਟੀ ਹੈਗੀ ਆ ਦਸਾਂ ਮਹੀਨਿਆਂ ਦੀ, ਦਸਾਂ ਦੀ।
ਸੱਤਾਂ ਮਹੀਨਿਆਂ ਦੀ। ਠੀਕ ਆ ਬਾਈ, ਤੇ ਇਹ ਕਿੰਨੇ ਦੀ ਦੇ ਦਿਆਂਗੇ ਵੀਰੇ?
ਹਾਂਜੀ, ਇਹ ਵੀਰੇ ਦੇ ਦਾਂਗੇ ਬਾਈ ਹਜ਼ਾਰ ਦੀ।
ਜੇ ਕੋਈ ਜੋੜਾ ਲੈ ਲਵੇ ਵੀਰੇ,
ਜੇ ਜੋੜਾ ਮੰਗਿਆ ਤਾਂ ਕੋਈ ਨਾ, ਤੁਹਾਨੂੰ ਪਤਾ ਅੱਗੇ ਵੀ ਆਪਾਂ ਮਾਣ ਕਰਦੇ ਹੀ ਆ।
ਮਾਨਤਾਨ ਨਾਲ ਦੇ ਦੇਂਗੇ ਹੈ।
ਹਾਂ,
ਠੀਕ ਹੈ ਬਾਈ, ਕੱਢੀ ਬਾਹਰੋਂ ਤੋਰੀ ਵੀਰੇ ਉਹਨੂੰ। ਲੈ ਵੀ ਮਿੱਤਰੋ, ਉਹ ਸਾਲ ਤੋਂ ਘੱਟ ਆ ਤੇ ਕੱਟੀ ਦਾ ਅੰਗ ਉਂਗ ਹੁੰਦੇ ਵੀ ਚੰਗੇ, ਮੱਥੇ ਪਟਾ ਚਿੱਟੇ ਤੇ ਚਾਰੇ ਪੈਰ ਨਿਸ਼ਾਨ ਜਿਹੜੇ ਕਵਰ ਕਰਦੀ, ਅੱਖ ਉੱਖ ਬਾਲੀ ਚੰਗੀ ਹੈ।
ਦੋਵਾਂ ਦੇ ਅੰਗ ਬਹੁਤ ਸੋਹਣੇ ਲੱਗੇ ਆ, ਦੋਵਾਂ ਦੇ ਅੰਗ ਬਹੁਤ ਸੋਹਣੇ ਲੱਗੇ, ਨਾਲੇ ਮਾਰਕਿੰਗ ਜਾਇਜ਼ ਆ।
ਹਾਂ, ਅੰਗ ਚੰਗੇ ਕੱਟੀਆਂ ਦੇ ਬਾਈ ਹਨਾ।
ਹਾਂ
ਹੂੰ, ਬਾਕੀ ਬਾਈ ਇਹਦਾ ਰੇਟ ਹੈਗਾ ਸਾਢੇ ਬਾਈ ਹਜ਼ਾਰ, ਉਹ ਕੱਟੀ ਦਾ ਦੂਜੀ ਦਾ ਹੈਗਾ ਰੇਟ ਅਠਾਈ ਹਜ਼ਾਰ। ਜੇ ਜੋੜਾ ਲੈਣਾ ਤਾਂ ਤੁਹਾਨੂੰ ਮਿੱਤਰੋ ਬਣ ਜੂਗਾ ਮਾਨਤਾਨ ਖੁੱਲੇ ਦੇ ਨਾਲ। ਕਹਿਣ ਤੋਂ ਭਾਵ ਆ ਵੀ ਪੰਜਾਹ ਹਜ਼ਾਰ ਬਣਦਾ ਜੋੜੇ ਦੀ ਕੀਮਤ ਹੋਵੇ ਹਨਾ ਬਾਈ।
ਹਾਂਜੀ,
ਤੇ ਪੰਤਾਲੀ ਛਿਆਲੀ ਦੇ ਘਰਾਂ 'ਚ ਦੇ ਦੇਂਗੇ ਕਿ ਨਹੀਂ?
ਛਿਆਲੀ ਹਜ਼ਾਰ ਦਾ ਦੇ ਦਾਂਗੇ ਜੋੜਾ, ਛਿਆਲੀ ਹਜ਼ਾਰ ਦਾ ਦੇ ਦਾਂਗੇ, ਛਿਆਲੀ ਹਜ਼ਾਰ ਦਾ ਦੇ ਦਾਂਗੇ।
ਹੈ ਛਿਆਲੀ ਹਜ਼ਾਰ ਦਾ।
ਹਾਂ,
ਠੀਕ ਹੈ ਬਾਈ। ਲੈ ਵੀ ਮਿੱਤਰੋ, ਛਿਆਲੀ ਹਜ਼ਾਰ ਦਾ ਮਿਲ ਜੂਗਾ ਜੋੜਾ ਤੇ ਕਿਰਾਇਆ ਪਊਗਾ ਤੁਹਾਨੂੰ ਸੌ ਕਿਲੋਮੀਟਰ ਦੇ ਘੇਰੇ 'ਚ ਥੋੜਾ। ਤੇ ਬਾਕੀ ਬਾਈ ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਤੇ ਕਰ ਲਓ ਨੋਟ। ਬਾਈ ਨੰਬਰ ਦੇਈ।
ਛਿਆਸੀ ਨੌ ਛਿਆਨਵੇਂ ਛੱਤੀ ਜ਼ੀਰੋ ਅਠਵੰਜਾ, ਛਿਆਸੀ ਨੌ ਛਿਆਨਵੇਂ ਛੱਤੀ ਜ਼ੀਰੋ ਅਠਵੰਜਾ।
ਹਾਂਜੀ, ਇੱਕ ਵਾਰੀ ਹੋਰ ਆਉਣ ਦੇ। ਠੀਕ ਹੈ ਜੀ, ਇਸ ਨੰਬਰ ਤੇ ਕਰ ਲਿਓ ਮਿੱਤਰੋ ਬਾਈ ਨਾਲ ਗੱਲਬਾਤ। ਅਗਲੇ ਪਿੰਡ ਦੇ ਵਿੱਚੋਂ ਫਿਰ ਪਾਉਣੇ ਆ ਕੋਈ ਨਵੀਂ ਬਾਤ।